ਪਾਕਿਸਤਾਨ ਹੋ ਗਿਆ ਤਬਾਹ, ਥੰਬਨੇਲ ਇਦਾਂ ਇਦਾਂ ਦੇ ਲਾਏ ਕਿ ਹਾਲਾਤ ਬੁਰੇ ਹੋ ਗਏ। ਜਿੰਨੇ ਗੋਦੀ ਮੀਡੀਆ ਦੇ ਚੈਨਲ ਨੇ, ਇਹਨਾਂ ਨੇ ਜ਼ਹਿਰ ਘੋਲ ਰੱਖੀ ਹੈ। ਲੜਾਈ ਗੋਦੀ ਮੀਡੀਆ ਨੇ ਜ਼ਿਆਦਾ ਲਾ ਰੱਖੀ ਹੈ। ਜਿਹੜੇ ਮਰਜ਼ੀ ਚੈਨਲ ਦੀ ਗੱਲ ਕਰੋ, ਤੁਸੀਂ ਪੱਤਰਕਾਰਤਾ ਨਾਲ ਮਜ਼ਾਕ ਕਰ ਰਹੇ ਹੋ, ਕੋਝਾ ਮਜ਼ਾਕ ਕਰ ਰਹੇ ਹੋ। ਝੂਠੀ ਖਬਰ ਲਾਉਣਾ ਇੱਕ ਕਾਨੂੰਨਨ ਜੁਰਮ ਹੈ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਭਾਰਤ ਅਤੇ ਪਾਕਿਸਤਾਨ ਦਰਮਿਆਨ ਜਿਹੜੇ ਹਾਲਾਤ ਨੇ ਉਹ ਯੁੱਧ ਵਾਲੇ ਬਣੇ ਹੋਏ ਨੇ, ਯੁੱਧ ਚੱਲ ਰਿਹਾ ਹੈ। ਪਰ ਇਹਦੇ ਨਾਲ ਨਾਲ ਜਿਹੜਾ ਗੋਦੀ ਮੀਡੀਆ ਨੇ ਹੁਣ ਤੱਕ ਗੰਦ ਪਾਇਆ ਹੈ, ਉਹਦੇ ਬਾਰੇ ਗੱਲ ਕਰਨੀ ਬਹੁਤ ਜ਼ਰੂਰੀ ਹੈ। ਬਾਹਰੋਂ ਐਨ ਆਰ ਆਈ ਭਰਾ ਫੋਨ ਕਰਦੇ ਨੇ, ਬਾਈ ਕਿਹੜਾ ਚੈਨਲ ਦੇਖੀਏ, ਕਿਹੜੇ ਚੈਨਲ ਤੇ ਗੱਲਾਂ ਸਹੀ ਹੋ ਰਹੀਆਂ ਨੇ, ਜਦ ਕਿ ਜਿੰਨੇ ਗੋਦੀ ਮੀਡੀਆ ਦੇ ਚੈਨਲ ਨੇ ਇਹਨਾਂ ਨੇ ਜ਼ਹਿਰ ਘੋਲ ਰੱਖੀ ਹੈ। ਤੁਸੀਂ ਦੇਖਿਆ ਹੋਣਾ ਕੱਲ ਜਿਹੜੀ ਲੰਘੀ ਰਾਤ ਹੈ, ਉਦੋਂ ਤਾਂ ਪਾਕਿਸਤਾਨ ਦੇ ਲਾਹੌਰ ਤੇ ਇੰਡੀਆ ਦਾ ਕਬਜ਼ਾ ਵੀ ਦਿਖਾ ਦਿੱਤਾ ਗਿਆ, ਕਰਾਚੀ ਸ਼ਹਿਰ ਨੂੰ ਜਿੱਤ ਲਿਆ ਗਿਆ, ਇਸਲਾਮਾਬਾਦ ਨੂੰ ਜਿੱਤ ਲਿਆ ਗਿਆ, ਹੋਰਨਾਂ ਸ਼ਹਿਰਾਂ ਨੂੰ ਜਿੱਤ ਕੇ ਅਸੀਂ ਆਪਦੀ ਝੰਡੀ ਗੱਡਤੀ। ਇਹਨਾਂ ਗੋਦੀ ਮੀਡੀਆ ਦੇ ਚੈਨਲਸ ਨੇ ਇਹ ਵੀ ਖਬਰਾਂ ਦਿਖਾਤੀਆਂ। ਇਹਦੇ ਨਾਲ ਨਾਲ ਪਾਕਿਸਤਾਨ ਹੋ ਗਿਆ ਤਬਾਹ, ਥੰਬਨੇਲ ਇਦਾਂ ਇਦਾਂ ਦੇ ਲਾਏ ਕਿ ਹਾਲਾਤ ਬੁਰੇ ਹੋ ਗਏ। ਤੁਸੀਂ ਜੇ ਸਾਰਿਆਂ ਨੇ ਦੇਖਣਾ ਹਿੰਦੀ ਚੈਨਲ ਤਾਂ ਤੁਸੀਂ ਰਵੀਸ਼ ਕੁਮਾਰ ਹੋਰਾਂ ਦਾ ਜਿਹੜਾ ਚੈਨਲ ਦੇਖ ਸਕਦੇ ਹੋ, ਹੈਨਾ। ਤੁਸੀਂ ਇਹ ਦੇਖੋ ਵੀ ਇਹਨਾਂ ਖਬਰਾਂ ਨੇ ਇੰਨਾ ਕੁ ਜ਼ਿਆਦਾ ਲੋਕਾਂ ਦੇ ਦਿਮਾਗ ਤੇ ਅਸਰ ਪਾਇਆ, ਲੋਕਾਂ ਨੂੰ ਐ ਲੱਗਣ ਲੱਗ ਗਿਆ ਵੀ ਜਿਵੇਂ ਬੰਬ ਹੁਣੇ ਹੀ ਸਾਡੇ ਤੇ ਆ ਡਿੱਗਿਆ, ਜਦ ਕਿ ਇਦਾਂ ਦੀ ਕੋਈ ਕੰਡੀਸ਼ਨ ਹੀ ਨਹੀਂ ਹੈ। ਪੰਜਾਬ ਤੇ ਜ਼ਰੂਰ ਰਾਤ ਬਠਿੰਡੇ ਕੁਝ ਜਿਹੜੀਆਂ ਧਮਾਕੇ ਹੋਣ ਦੀ ਖਬਰ ਹੈ, ਪਰ ਕੋਈ ਨੁਕਸਾਨ ਨਹੀਂ ਹੋਇਆ। ਲੜਾਈ ਗੋਦੀ ਮੀਡੀਆ ਨੇ ਜ਼ਿਆਦਾ ਲਾ ਰੱਖੀ ਹੈ। ਜਿਹੜੇ ਮਰਜ਼ੀ ਚੈਨਲ ਦੀ ਗੱਲ ਕਰੋ, ਉਹ ਜ਼ੀ ਵਾਲੇ ਹੋ ਸਕਦੇ ਨੇ, ਆਜ ਤੱਕ ਵਾਲੇ ਹੋ ਸਕਦੇ ਨੇ, ਹੋਰ ਜਿੰਨੇ ਵੀ ਚੈਨਲ ਨੇ ਇਹਨਾਂ ਨੇ ਅੱਗ ਲਾ ਰੱਖੀ ਆ। ਇਹਦੇ ਨਾਲ ਨਾਲ ਜਿਹੜੀਆਂ ਹਿੰਦੀ ਦੀਆਂ ਅਖਬਾਰਾਂ ਨੇ, ਨਿਊਜ਼ਪੇਪਰ ਵੀ, ਉਹ ਵੀ ਪਿੱਛੇ ਨਹੀਂ ਹਨ। ਹਾਂ, ਇੰਗਲਿਸ਼ ਨਿਊਜ਼ਪੇਪਰ ਤਾਂ ਖਬਰ ਇੱਕ ਇੱਕ ਗੱਲ ਬੋਚ-ਬੋਚ ਕੇ ਲਿਖਦੇ ਨੇ, ਪਰ ਹਿੰਦੀ ਨਿਊਜ਼ ਵਾਲੇ ਗੱਲ ਨੂੰ ਵਧਾ ਚੜਾ ਕੇ ਲਿਖਦੇ ਨੇ। ਹੁਣ ਮੈਂ ਤੁਹਾਡੇ ਨਾਲ ਗੱਲ ਕੀ ਕਰਨੀ ਹੈ, ਇਹ ਕਿਉਂ ਕੀਤਾ ਜਾਂਦਾ ਹੈ? ਦੇਖੋ ਵੀ ਇਹਨਾਂ ਨੂੰ ਇਹੋ ਜਿਹੀਆਂ ਖਬਰਾਂ ਚਲਾਉਣ ਕਰਕੇ ਜਿਹੜਾ ਇੰਡੀਆ ਦੇ ਵਿੱਚ ਮਿਨਿਸਟਰੀ ਆਫ ਡਿਫੈਂਸ ਹੈ, ਉਹਨਾਂ ਨੇ ਵੀ ਝਾੜ ਪਾਈ ਹੈ। ਗਵਰਨਮੈਂਟ ਆਫ ਇੰਡੀਆ ਨੇ ਵੀ ਇਹਨਾਂ ਨੂੰ ਝਾੜ ਪਾਈ ਹੈ। ਮਿਨਿਸਟਰੀ ਆਫ ਡਿਫੈਂਸ ਨੇ ਇਹਨਾਂ ਨੂੰ ਕੀ ਕਿਹਾ ਚੈਨਲਾਂ ਨੂੰ? ਇਹਨਾਂ ਨੂੰ ਇਹ ਕਿਹਾ ਗਿਆ ਵੀ ਤੁਸੀਂ ਝੂਠ ਚਲਾਉਣੋਂ ਬੰਦ ਕਰ ਜਾਓ, ਹੈਨਾ। ਇਹਦੇ ਨਾਲ ਨਾਲ ਸਾਰੇ ਮੀਡੀਆ ਚੈਨਲ ਅਤੇ ਡਿਜੀਟਲ ਪਲੇਟਫਾਰਮ ਦਾ ਕੋਈ ਵੀ ਬੰਦਾ ਜਿਹੜੇ ਸੁਰੱਖਿਆ ਮਾਮਲੇ ਆ ਉਹਨਾਂ ਨਾਲ ਲਾਈਵ ਕਵਰੇਜ ਨਹੀਂ ਕਰੂਗਾ, ਜਿਹੜੇ ਉਹਨਾਂ ਨਾਲ ਜੁੜੇ ਹੋਏ ਮਾਮਲੇ ਆ, ਸੈਨਾ ਦੀਆਂ ਗਤੀਵਿਧੀਆਂ ਨਹੀਂ ਦਿਖਾਊਗਾ। ਇਹਦੇ ਨਾਲ ਨਾਲ ਇਹੋ ਜਿਹੀਆਂ ਗਤੀਵਿਧੀਆਂ ਜਿਨ੍ਹਾਂ ਨਾਲ ਸੈਨਾ ਨੂੰ ਨੁਕਸਾਨ ਪਹੁੰਚੇ, ਮਿਨਿਸਟਰੀ ਆਫ ਡਿਫੈਂਸ ਨੂੰ ਝਾੜ ਪਾਉਣੀ ਪੈ ਗਈ। ਕਿਉਂ? ਕਿਉਂਕਿ ਇਹ ਖਬਰਾਂ ਹੀ ਇਹੋ ਜਿਹੀਆਂ ਦਿਖਾ ਰਹੇ ਆ, ਅੱਗ ਲਾ ਰਹੇ ਆ, ਭੜਕਾ ਰਹੇ ਆ। ਇੰਡੀਆ ਨੇ ਕੀਆ ਲਾਹੌਰ ਪਰ ਕਬਜ਼ਾ, ਹਮਨੇ ਜੀਤਾ ਪਾਕਿਸਤਾਨ, ਥੰਬਨੇਲ ਵੱਡੇ ਵੱਡੇ। ਅੱਛਾ, ਇੱਕ ਹੋਰ ਚੈਨਲ ਨੇ ਦਿਖਾਇਆ ਵੀ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਭੱਜ ਗਿਆ, ਦੂਜੇ ਨੇ ਦਿਖਾਤਾ ਜੀ ਉਹਦੀ ਲੋਕੇਸ਼ਨ ਮਿਲ ਗਈ, ਉਹ ਲੱਭ ਗਿਆ। ਆਹ ਕੁਛ ਕੱਲ ਰਾਤ ਚੱਲਿਆ। ਸੋ ਜਿੰਨਾ ਇਸ ਗੋਦੀ ਮੀਡੀਆ ਨੇ ਗੰਦ ਪਾ ਰੱਖਿਆ ਹੈ ਨਾ, ਓਨਾ ਅੱਜ ਤੱਕ ਗੰਦ ਕਦੀ ਨਹੀਂ ਪਿਆ। ਮੈਂ ਕਹਿਣਾ ਕੀ ਚਾਹੁੰਦਾ, ਪੀਐਮ ਸਾਹਿਬ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ, ਉਹਨਾਂ ਨੂੰ ਸੱਦ ਕੇ ਜਿਹੜੇ ਆ ਐਂਕਰ ਆ, ਜਿਹੜੇ ਚੈਨਲਾਂ ਦੇ ਮਾਲਕ ਆ, ਇਹਨਾਂ ਨੂੰ ਬਿਠਾ ਕੇ ਕਹਿਣਾ ਚਾਹੀਦਾ ਵੀ ਯਾਰ ਤੁਸੀਂ ਸਾਡੀ ਜਿਹੜੀ ਪੂਰੀ ਦੁਨੀਆ ਦੇ ਵਿੱਚ ਦਿੱਖ ਹੈ ਉਹਨੂੰ ਖਰਾਬ ਕਰ ਰਹੇ ਹੋ। ਕਿਉਂਕਿ ਮੰਨ ਲਓ ਤੁਹਾਡੇ ਜਿਹੜੇ ਉੱਥੇ ਉਹਨਾਂ ਨੇ ਜਾਣਾ ਹੈ, ਤੁਹਾਡੀ ਮਿਨਿਸਟਰੀ ਆਫ ਡਿਫੈਂਸ ਨੇ ਜਾਣਾ ਜਾਂ ਹੋਰ ਜਿਹੜੇ ਫੋਰਨ ਦੇ ਵੱਡੇ ਵੱਡੇ ਪ੍ਰਾਈਮ ਮਿਨਿਸਟਰ ਨੇ ਜਾਂ ਪ੍ਰੈਜ਼ੀਡੈਂਟ ਨੇ, ਉਹਨਾਂ ਨਾਲ ਗੱਲ ਕਰਨੀ ਹੈ ਤਾਂ ਜਿਹੜੇ ਸਰਕਾਰ ਦੇ ਨੁਮਾਇੰਦਗੀ ਉੱਥੇ ਜਾਣਗੇ, ਉਹਨਾਂ ਮੂਹਰੇ ਰੱਖਣਗੇ ਵੀ ਤੁਹਾਡਾ ਮੀਡੀਆ ਆਹ ਕੀ ਚਲਾ ਰਿਹਾ ਹੈ, ਤੁਸੀਂ ਕੀ ਕਰ ਰਹੇ ਹੋ, ਫਿਰ ਤੁਹਾਡੀ ਜਿਹੜੀ ਸਾਖ ਹੈ ਉਹ ਪੂਰੀ ਦੁਨੀਆ ਸਾਹਮਣੇ ਮੋਦੀ ਜੀ ਕੀ ਜਾਊਗੀ। ਇਸ ਲਈ ਜਿਹੜਾ ਇਹ ਗੰਦ ਪਾਉਂਦੇ ਨੇ ਚੈਨਲ, ਇਹਨਾਂ ਨੂੰ ਬੁਲਾ ਕੇ ਇਹਨਾਂ ਦੇ ਐਂਕਰਾਂ ਨੂੰ ਸਖਤ ਤੋਂ ਸਖਤ ਚੇਤਾਵਨੀ ਦਿਓ। ਹੁਣ ਮੈਂ ਗੱਲ ਕਰਦਾ, ਮੰਨ ਲਓ ਅਸੀਂ ਤਾਂ ਕੁਝ ਮਾੜਾ ਜਿਹਾ ਬੋਲ ਦਿੰਨੇ ਆ ਤਾਂ ਸਾਡੀਆਂ ਸੰਘੀਆਂ ਕੁੱਟਣ ਤੇ ਆ ਜਾਂਦੇ ਨੇ, ਕਹਿੰਦੇ ਨੇ ਜੀ ਨਹੀਂ ਬੋਲਣਾ, ਆਹ ਚੀਜ਼ ਨਹੀਂ ਕਹਿਣੀ, ਤੇ ਇਹ ਬਿਲਕੁਲ ਸ਼ਰੇਆਮ ਹੀ ਝੂਠ ਦਿਖਾਈ ਜਾਂਦੇ ਨੇ। ਮੈਨੂੰ ਦੱਸੋ ਕਿਹੜਾ ਇਸਲਾਮਾਬਾਦ ਆਪਾਂ ਜਿੱਤ ਲਿਆ, ਹਨਾ? ਲੜਾਈ ਲੱਗੀ ਹੈ, ਠੀਕ ਹੈ, ਅਸੀਂ ਬਹੁਤ ਸਾਵਧਾਨੀ ਦੇ ਨਾਲ ਭਾਰਤੀ ਸੈਨਾ ਨੇ ਜਿਹੜਾ ਉਹਨਾਂ ਦਾ ਮੁਕਾਬਲਾ ਕੀਤਾ, ਸਾਡੇ ਪੰਜਾਬ ਦਾ ਜਾਂ ਇੰਡੀਆ ਦਾ ਹਜੇ ਤੱਕ ਕੋਈ ਨੁਕਸਾਨ ਨਹੀਂ ਹੋਇਆ ਤੇ ਪ੍ਰਮਾਤਮਾ ਕਰੇ ਅਜਿਹਾ ਨੁਕਸਾਨ ਹੋਵੇ ਵੀ ਨਾ। ਪਰ ਇਹ ਜਾਣਬੁੱਝ ਕੇ ਪੂਰੀ ਦੁਨੀਆ ਦੇ ਵਿੱਚ ਤੁਹਾਡੀ ਜਿਹੜੀ ਛਵੀ ਉਹ ਖਰਾਬ ਕਰ ਰਹੇ ਨੇ, ਤੁਹਾਡੀ ਦਿੱਖ ਖਰਾਬ ਕਰ ਰਹੇ ਨੇ। ਹੁਣ ਮੈਂ ਗੱਲ ਕਰਦਾ ਪੱਤਰਕਾਰਤਾ ਦੀ। ਪੱਤਰਕਾਰਤਾ ਜੋ ਅਸੀਂ ਡਿਪਲੋਮਾ ਡਿਗਰੀ ਕਰਦੇ ਹਾਂ ਤਾਂ ਕੀ ਸਿਖਾਇਆ ਜਾਂਦਾ ਹੈ? ਕਿ ਯੈਲੋ ਜਰਨਲਿਜ਼ਮ ਨਹੀਂ ਕਰਨੀ, ਮਤਲਬ ਪੀਲੀ ਪੱਤਰਕਾਰਤਾ ਨਹੀਂ ਕਰਨੀ, ਕੋਈ ਚੀਜ਼ ਨੂੰ ਵਧਾ ਚੜਾ ਕੇ ਨਹੀਂ ਦਿਖਾਉਣਾ। ਝੂਠੀਆਂ ਖਬਰਾਂ ਪੱਤਰਕਾਰਤਾ ਦੇ ਵਿੱਚ ਇੱਕ ਜੁਰਮ ਹੈ, ਪਰ ਇਹ ਜਾਣਬੁੱਝ ਕੇ ਝੂਠੀਆਂ ਖਬਰਾਂ ਦਿਖਾਉਂਦੇ ਨੇ ਤੇ ਜਿਹੜੀਆਂ ਭੇਡਾਂ ਨੇ, ਜਿਹੜੇ ਬੇਵਕੂਫ ਲੋਕ ਨੇ, ਉਹ ਕਹਿੰਦੇ ਨੇ ਨਹੀਂ ਜੀ ਇਹਦੇ ਨਾਲ ਦੂਜੇ ਦੇਸ਼ ਦਾ ਮਨੋਬਲ ਟੁੱਟਦਾ। ਯਾਰ ਇਹ ਕੋਈ ਗੱਲ ਹੈ? ਅਸੀਂ ਝੂਠ ਬੋਲ ਦਈਏ, ਲਓ ਜੀ ਅਸੀਂ ਅੱਜ ਆਹ ਜਿੱਤ ਲਿਆ, ਉਹਦੇ ਨਾਲ ਦੂਜੇ ਦੇਸ਼ ਦਾ ਮਨੋਬਲ ਟੁੱਟ ਜੂ ਵੀ ਹਾਏ ਇਹ ਕਿੱਦਾਂ ਹੋ ਜਾਊਗਾ। ਸੋ ਇਹਦੇ ਨਾਲ ਕਮਲਿਓ ਲੋਕੋ ਤੁਹਾਡੀ ਦਿੱਖ ਖਰਾਬ ਹੁੰਦੀ ਹੈ ਪੂਰੀ ਦੁਨੀਆ 'ਚ। ਉਹ ਕਹਿੰਦੇ ਨੇ ਕਿ ਇੰਡੀਆ ਵਾਲੇ ਇਸ ਤਰੀਕੇ ਦੀਆਂ ਹੀ ਖਬਰਾਂ ਦਿਖਾਉਣ ਜੋਗੇ ਨੇ, ਹੱਸਦੇ ਨੇ ਲੋਕ ਤੁਹਾਡੇ ਤੇ, ਤੁਸੀਂ ਮਜ਼ਾਕ ਦਾ ਪਾਤਰ ਬਣਦੇ ਹੋ। ਪਰ ਆ ਜਿਹੜੇ ਗੋਦੀ ਮੀਡੀਆ ਤੇ ਜਾਂ ਕੁਝ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਇਹ ਲੱਗਦਾ ਕਿ ਜੰਗ ਬਹੁਤ ਵਧੀਆ ਹੈ, ਜਿਹੜੇ ਕਿ ਪਟਾਕੇ ਚਲਾ ਕੇ ਜੰਗ ਦਾ ਜਸ਼ਨ ਮਨਾਉਂਦੇ ਨੇ, ਉਹ ਕਮਲਿਓ ਲੋਕੋ ਜੰਗ ਹਮੇਸ਼ਾ ਵਿਨਾਸ਼ ਲੈ ਕੇ ਆਉਂਦੀ ਹੈ। ਇਹਨਾਂ ਦੇ ਦਿਮਾਗ 'ਚ ਇਹ ਗੱਲ ਪੈਂਦੀ ਕਿਉਂ ਨਹੀਂ? ਸੋ ਗੋਦੀ ਮੀਡੀਆ ਵਾਲੇ ਚੈਨਲਾਂ ਦਾ ਬਾਈਕਾਟ ਕਰ ਦਿਓ। ਜਿਹੜੇ ਹਿੰਦੀ ਦੇ ਵੱਡੇ ਅਖਬਾਰ ਨੇ, ਵੱਡੇ ਨਿਊਜ਼ਪੇਪਰ ਨੇ, ਜਿਹੜੇ ਕਿ ਸਿਰਫ ਅੱਗ ਲਾਉਣ ਵਾਲੀਆਂ ਖਬਰਾਂ ਵਧਾ ਚੜਾ ਕੇ, ਭਾਰਤ ਨੇ ਰਾਤ ਜੀਤ ਲਿਆ ਪਾਕਿਸਤਾਨ, ਭਾਰਤ ਨੇ ਰਾਤ ਕੀਆ ਇਸਲਾਮਾਬਾਦ ਪਰ ਕਬਜ਼ਾ, ਹਮ ਲਾਹੌਰ ਤੱਕ ਪਹੁੰਚ ਗਏ, ਇਹੋ ਜਿਹੇ ਥੰਬਨੇਲ ਅੱਜ ਵੀ ਸਾਰੇ ਤੁਹਾਨੂੰ ਮੈਂ ਸਕਰੀਨ ਤੇ ਦਿਖਾਊਂਗਾ। ਇਹ ਨਿਊਜ਼ ਚੈਨਲਾਂ ਨੇ ਲਾਏ ਨੇ, ਇਹ ਜਿਹੜੇ ਹਿੰਦੀ ਦੇ ਨਿਊਜ਼ ਚੈਨਲ ਨੇ, ਇਹਨਾਂ ਨੂੰ ਦੇਖਣਾ ਬੰਦ ਕਰ ਦਿਓ। ਇਹ ਜ਼ਹਿਰ ਘੋਲ ਰਹੇ ਨੇ, ਤੁਹਾਡੇ ਮਨਾਂ 'ਚ ਜ਼ਹਿਰ ਘੋਲ ਰਹੇ ਨੇ। ਹਾਲਾਤ ਜਿਹੜੇ ਨੇ ਭਾਈ, ਉਹ ਜਿਹੜੇ ਫੌਜ ਲੜਦੀ ਹੈ ਉਹਨਾਂ ਨੂੰ ਜਾ ਕੇ ਪੁੱਛੋ, ਜਿਹੜੇ ਬਾਰਡਰ ਏਰੀਆ ਤੇ ਲੋਕ ਰਹਿੰਦੇ ਨੇ ਉਹਨਾਂ ਨੂੰ ਪੁੱਛੋ ਵੀ ਜੰਗ ਦੇ ਕੀ ਹਾਲਾਤ ਹੋਏ ਪਏ ਨੇ। ਇਹ ਕੋਈ ਮਖੌਲ ਨਹੀਂ ਚੱਲ ਰਿਹਾ, ਠੀਕ ਹੈ ਨਾ? ਇਹ ਸਾਨੂੰ ਸੋਚਣਾ ਪਊਗਾ, ਇਹ ਸਮਝਣਾ ਪਊਗਾ, ਇਹ ਸਾਨੂੰ ਆਪਦੇ ਮਨਾਂ 'ਚ ਬਿਠਾਉਣਾ ਪਊਗਾ ਕਿ ਜੰਗ ਹਮੇਸ਼ਾ ਵਿਨਾਸ਼ ਲੈ ਕੇ ਆਉਂਦੀ ਹੈ। ਠੀਕ ਆ, ਸਾਡੇ ਕੋਲੇ ਉਹ ਸਿਸਟਮ ਹੈ, ਅਸੀਂ ਪਾਕਿਸਤਾਨ ਦੀਆਂ ਮਿਜ਼ਾਈਲਾਂ ਰੋਕ ਲੀਆਂ, ਹੈਨਾ, ਰੱਬ ਨਾ ਕਰੇ, ਖੁਦਾ ਨਾ ਕਰੇ ਉਹ ਮਿਜ਼ਾਈਲਾਂ ਡਿੱਗ ਜਾਣ, ਫਿਰ ਸਾਡਾ ਕਿੱਡਾ ਨੁਕਸਾਨ ਹੋਊਗਾ ਯਾਰ, ਹਨਾ? ਇਹ ਚੀਜ਼ਾਂ ਦੇਸ਼ ਦੀ ਸੁਰੱਖਿਆ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ। ਇਸ ਲਈ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਚੈਨਲਾਂ ਤੋਂ ਕਿਨਾਰਾ ਕਰੋ। ਇਹ ਸਿਰਫ ਤੇ ਸਿਰਫ ਭੜਕਾਹਟ ਪੈਦਾ ਕਰਦੇ ਨੇ, ਅੱਗ ਲਾਉਂਦੇ ਨੇ, ਕਿਉਂਕਿ ਇੱਕ ਤਬਕਾ ਜਾਂ ਕੁਝ ਲੋਕ, ਸੌ ਚੋਂ ਮੈਂ ਅੱਧਾ ਪਰਸੈਂਟ ਕਹਿੰਦਾ, ਉਹ ਲੋਕ ਇਹ ਨੇ ਕਹਿਣਗੇ ਝੂਠੀਆਂ ਖਬਰਾਂ, ਫਿਰ ਕੀ ਹੋ ਗਿਆ ਯਾਰ, ਅਸੀਂ ਤਾਂ ਆਪਦੇ ਲੋਕਾਂ ਨੂੰ ਮਨੋਬਲ ਉੱਚਾ ਕਰਨ ਲਈ ਦਿਖਾਇਆ ਜਾਂ ਦੂਜੇ ਦੇਸ਼ ਦੀ ਫੌਜ ਦਾ ਮਨੋਬਲ ਡੇਗਣ ਲਈ ਇਹ ਖਬਰ ਲਾਈ ਹੈ। ਨਹੀਂ, ਉਹ ਖਬਰ ਨਹੀਂ ਹੁੰਦੀ। ਤੁਸੀਂ ਪੱਤਰਕਾਰਤਾ ਨਾਲ ਮਜ਼ਾਕ ਕਰ ਰਹੇ ਹੋ, ਕੋਝਾ ਮਜ਼ਾਕ ਕਰ ਰਹੇ ਹੋ। ਝੂਠੀ ਖਬਰ ਲਾਉਣਾ ਇੱਕ ਕਾਨੂੰਨਨ ਜੁਰਮ ਹੈ। ਪੰਜਾਬੀ ਮੀਡੀਆ ਫਿਰ ਵੀ ਬਹੁਤ ਹੱਦ ਤੱਕ ਸਹੀ ਰੋਲ ਜਿਹੜਾ ਨਿਭਾ ਰਿਹਾ ਹੈ, ਹਨਾ? ਚਾਹੇ ਨਿਊਜ਼ ਅਠਾਰਾਂ, ਚਾਹੇ ਪ੍ਰੋ ਪੰਜਾਬ ਹੈ, ਸਪੋਕਸਮੈਨ ਹੈ, ਡੇਲੀ ਪੋਸਟ ਪੰਜਾਬੀ ਹੈ, ਪੰਜਾਬੀ ਲੋਕ ਹੈ, ਥਲੀ ਵਾਲਾ ਮੱਕੜ ਹੁਰੀ, ਜਾਂ ਜਿੰਨੇ ਵੀ ਹੋਰ, ਮੈਂ ਕਿਸੇ ਦਾ ਨਾਮ ਸਕਿਪ ਨਾ ਕਰ ਜਾਂ, ਹਨਾ, ਜਿੰਨੇ ਵੀ ਚੈਨਲ ਨੇ, ਜਿੰਨੇ ਵੀ ਪਲੇਟਫਾਰਮ ਨੇ, ਚਾਹੇ ਜਗਬਾਣੀ, ਈਵਨ ਅਜੀਤ, ਇਹ ਵਧੀਆ ਰੋਲ ਨਿਭਾ ਰਹੇ ਨੇ। ਸੋ ਪੰਜਾਬੀ ਚੈਨਲਾਂ ਤੇ ਤੁਸੀਂ ਗੌਰ ਕਰੋ, ਪਰ ਜਿਹੜਾ ਗੋਦੀ ਮੀਡੀਆ ਇਹਦਾ ਬਾਈਕਾਟ ਕਰੋ। ਅਗਲੀ ਬੇਨਤੀ ਕੀ ਹੈ ਕਿ ਲੜਾਈ ਲੱਗ ਚੁੱਕੀ ਹੈ, ਹਨਾ, ਹਾਲਾਤ ਜਿਹੜੇ ਉਹ ਉਹਨਾਂ ਦੇ ਮੱਦੇਨਜ਼ਰ ਕੋਈ ਵੀ ਝੂਠੀ ਖਬਰ ਨਾ ਫੈਲਾਓ, ਇਹੋ ਜਿਹੀ ਖਬਰ ਅੱਗੇ ਨਾ ਅੱਗੇ ਨਾ ਭੇਜੋ ਜਿਹੜੀ ਕਿ ਜਿਹਦਾ ਆਧਾਰ ਨਾ ਹੋਵੇ। ਸੋ ਆਓ ਅਰਦਾਸ ਕਰੀਏ ਕਿ ਜਲਦੀ ਜੰਗ ਮੁੱਕੇ ਅਤੇ ਆਪਦੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਵੋ। ਸਾਰੇ ਬਲੈਕ ਆਊਟ ਜੇ ਹੁੰਦਾ ਹੈ ਤਾਂ ਉਹਦੇ ਵਿੱਚ ਲਾਈਟਸ ਬੰਦ ਕਰੋ, ਇਨਵਰਟਰ ਬੰਦ ਕਰੋ ਅਤੇ ਆਪਦਾ ਅਤੇ ਆਪਦੇ ਪਿੰਡ ਦਾ, ਆਪਦੇ ਮੁਹੱਲੇ ਦਾ, ਆਪਦੇ ਸ਼ਹਿਰ ਦਾ, ਆਪਦੀ ਗਲੀ ਦਾ ਧਿਆਨ ਰੱਖੋ। ਧੰਨਵਾਦ, ਸਤਿ ਸ਼੍ਰੀ ਅਕਾਲ।